ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਪੂਰਬ ਦੇ ਦੌਰੇ ਤੇ ਸਨ, ਇਲਾਹਾਬਾਦ ਦੀ ਸੰਗਤ ਵੱਲੋਂ ਬੇਨਤੀ ਕਰਨ ਤੇ ਛੇ ਮਹੀਨੇ ਤਕਰੀਬਨ ਉਹ ਪ੍ਰਯਾਗਰਾਜ ਤ੍ਰਿਵੇਣੀ ਵਿਖੇ ਰਹੇ, ਜਿੱਥੇ ਗੁਰਦੁਆਰਾ ਸਾਹਿਬ ਪੱਕੀ ਸੰਗਤ ਉਸਾਰੇ ਹੋਏ ਹਨ। ਉਸ ਦੀ ਖੁਦਾਈ ਦੌਰਾਨ ਗੁਰੂ ਪਾਤਸ਼ਾਹ ਜੀ ਨਾਲ ਸੰਬੰਧਿਤ ਨਿਸ਼ਾਨੀਆਂ ਮਿਲੀਆਂ, ਜਿਨ੍ਹਾਂ ਦੇ ਦਰਸ਼ਨ ਤੁਸੀਂ ਇਸ ਵੀਡੀਓ ਵਿੱਚ ਕਰੋਗੇ। ਜਰੂਰ ਸਾਰੀ ਵੀਡੀਓ ਦੇਖਿਓ। ਆਓ ਦਰਸ਼ਨ ਕਰੀਏ ਉਹਨਾਂ ਪਵਿੱਤਰ ਨਿਸ਼ਾਨੀਆਂ ਦੇ।
ਇਹ ਸ੍ਰੀ ਸਾਹਿਬ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸ੍ਰੀ ਸਾਹਿਬ ਇਸ ਪਵਿੱਤਰ ਸਥਾਨ ਦੀ ਖੁਦਾਈ ਦੇ ਦੌਰਾਨ ਪ੍ਰਾਪਤ ਹੋਈ। ਇਸੇ ਤਰ੍ਹਾਂ ਹੀ ਦੂਸਰੀ ਸਤਿਗੁਰਾਂ ਦੀ ਪਵਿੱਤਰ ਯਾਦ ਹੈ ਸਤਿਗੁਰਾਂ ਦੀ ਇੱਕ ਪੱਥਰ ਦੀ ਚੌਂਕੀ, ਜਿਸ ਤੇ ਸਤਿਗੁਰੂ ਜੀ ਆਸਣ ਲਾ ਕਰਕੇ ਬੈਠਦੇ ਸਨ। ਸਮੇਂ ਦੇ ਬਹੁਤ ਸਮੇਂ ਦੇ ਬਾਅਦ ਉਹ ਚੌਂਕੀ ਦਾ ਜੋ ਪੱਥਰ ਸੀ ਉਹ ਜੀਰਨ ਹੋਣ ਕਰਕੇ ਟੁੱਟ ਗਿਆ, ਪਰੰਤੂ ਉਸ ਚੌਂਕੀ ਦੇ ਜੋ ਪਵਿੱਤਰ ਪਾਵੇ ਹਨ, ਉਹ ਪਾਵੇ ਵੀ ਇਸ ਖੁਦਾਈ ਦੇ ਦੌਰਾਨ ਪ੍ਰਾਪਤ ਹੋਏ, ਜੋ ਮਹਾਂਪੁਰਸ਼ਾਂ ਨੇ ਉਸੇ ਤਰ੍ਹਾਂ ਹੀ ਸੰਭਾਲ ਕਰਕੇ ਰੱਖੇ ਹੋਏ ਹਨ।
ਵਾਹਿਗੁਰੂ।
ਔਰ ਤੀਸਰੀ ਪਵਿੱਤਰ ਸਤਿਗੁਰਾਂ ਦੀ ਯਾਦ ਹੈ ਸ਼ੰਖ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਸ਼ੰਖ ਵੀ ਉਸੇ ਖੁਦਾਈ ਦੇ ਦੌਰਾਨ ਹੀ ਪ੍ਰਾਪਤ ਹੋਇਆ। ਔਰ ਚੌਥੀ ਸਤਿਗੁਰਾਂ ਦੀ ਅਮੋਲਕ ਯਾਦਸਤ ਹੈ ਜੋ ਇਸ ਅਸਥਾਨ ਤੇ ਖੂਹ ਹੈ, ਜਿਸ ਖੂਹ ਤੇ ਸਤਿਗੁਰੂ ਜੀ ਇਸ਼ਨਾਨ ਕਰਦੇ ਸਨ। ਉਹ ਖੂਹ ਸਤਿਗੁਰਾਂ ਦੀ ਪਵਿੱਤਰ ਯਾਦ ਨੂੰ ਦਰਸਾਉਂਦਾ ਹੈ। ਔਰ ਉਸ ਸਮੇਂ ਤੋਂ ਲੈ ਕਰਕੇ ਇਹ ਸਥਾਨ ਸ੍ਰੀ ਨਿਰਮਲ ਪੰਚਾਇਤੀ ਅਖਾੜਾ ਦੇ ਪ੍ਰਬੰਧ ਹੇਠ ਚੱਲ ਰਿਹਾ ਹੈ। ਸਮੇਂ-ਸਮੇਂ ਅਨੁਸਾਰ ਸ੍ਰੀ ਨਿਰਮਲ ਪੰਚਾਇਤੀ ਅਖਾੜਾ।
ਹਾਂਜੀ ਸੰਗਤ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਇਹ ਦੁਰਲੱਭ ਵਸਤੂਆਂ ਵਾਂ ਜਿਹੜੀਆਂ ਸਾਡੇ ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਹਨ। ਇਹ ਉਸ ਸਮੇਂ ਮਿਲੀਆਂ ਜਦੋਂ ਨਿਰਮਲ ਪੰਚਾਇਤ ਅਖਾੜੇ ਵੱਲੋਂ ਗੁਰਦੁਆਰਾ ਸਾਹਿਬ ਦੀ ਨਵ ਉਸਾਰੀ ਲਈ ਇਮਾਰਤ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਤੇ ਉਸ ਖੁਦਾਈ ਦੇ ਵਿੱਚੋਂ ਇਹ ਵਸਤੂਆਂ ਨਿਕਲੀਆਂ। ਤਕਰੀਬਨ ਛੇ ਮਹੀਨੇ ਇਲਾਹਾਬਾਦ ਦੀ ਸੰਗਤ ਕੋਲ ਬੇਨਤੀ ਕਰਨ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉੱਥੇ ਰਹੇ, ਨਾਮਦਾਨ, ਕਿਰਤ ਕਰਨ, ਵੰਡ ਛਕੋ ਦਾ ਉਪਦੇਸ਼ ਦਿੰਦੇ ਰਹੇ। ਇੱਥੇ ਹੀ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਸੀ। ਪਟਨੇ ਜਾਣ ਤੋਂ ਪਹਿਲਾਂ ਦੀ ਇਹ ਸੰਗਤ ਵਾ। ਸੋ ਵੀਰੋ, ਇੱਥੇ ਗੁਰਦੁਆਰਾ ਸਾਹਿਬ ਪੱਕੀ ਸੰਗਤ ਵੀ ਬਣੇ ਹੋਏ ਹਨ। ਜਿਹੜੇ ਵੀਰ ਉੱਥੇ ਲਾਗੇ ਨੇੜੇ ਰਹਿੰਦੇ ਉਹ ਤਾਂ ਦਰਸ਼ਨ ਕਰ ਲੈਂਦੇ, ਪਰ ਜਿਹੜੇ ਵੀਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਆ, ਜਿਹੜੇ ਜਾ ਨਹੀਂ ਸਕਦੇ, ਉਹਨਾਂ ਤਾਈਂ ਇਹ ਵੀਡੀਓ ਤੁਸੀਂ ਸ਼ੇਅਰ ਕਰਕੇ ਤਾਂ ਜੋ ਉਹ ਸਾਰੀ ਸੰਗਤ ਗੁਰੂ ਪਾਤਸ਼ਾਹ ਜੀ ਨਾਲ ਸੰਬੰਧਿਤ ਨਿਸ਼ਾਨੀਆਂ ਦੇ ਦਰਸ਼ਨ ਕਰ ਲਵੇ ਤੇ ਇੱਕ ਸੇਵਾ ਲੈ ਸਕਦੇ ਹੋ। ਇਹ ਵੀ ਸੇਵਾ ਹੁੰਦੀ ਆ ਆਪਣੇ ਗੁਰੂ ਪਾਤਸ਼ਾਹ ਜੀ, ਆਪਣੇ ਪੁਰਾਣੇ ਇਤਿਹਾਸ ਨੂੰ ਸ਼ੇਅਰ ਕਰਨਾ ਤੇ ਆਉਣ ਵਾਲੀ ਪੀੜ੍ਹੀ ਨੂੰ ਜਾਣੂ ਕਰਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।